ਲਾਈਫ ਵਿੱਚ ਅਪ ਡਾਊਨ ਮੈਂ ਬਹੁਤ ਦੇਖੇ ਐ ਔਰ ਮੈਨੂੰ ਲੱਗਦਾ ਹੈ ਕਿ ਜਿੱਦਾਂ ਜਿੱਦਾਂ ਤੁਸੀਂ ਸਟਰਗਲ ਕਰ ਰਹੇ ਹੋ ਉਦੋਂ ਉਦੋਂ ਸਕਸੈਸ ਨੇੜੇ ਆ ਰਹੀ ਹੈ। ਸਿੰਗਲ ਮਦਰ ਕੀ ਕੀ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਕਿਹੜੇ ਕਿਹੜੀ ਚੀਜ਼ਾਂ ਨੇ ਜੋ ਕਿ ਫੇਸ ਕਰਨੀਆਂ ਪਈਆਂ ਸਾਰਾ ਕੁਝ ਮੈਨੇਜ ਕਰਨਾ ਪੈਂਦਾ ਹੈ ਮਤਲਬ ਔਖਾ ਤਾਂ ਲੱਗਦਾ ਹੈ। ਕੀ ਹੈ ਪਾ ਔਖੋ ਗਿਆ। ਕਈ ਵਾਰੀ ਬੰਦਾ ਕਦਮ ਬਟ ਕੋਈ ਨਹੀਂ ਮਾਲਕ ਹੈ। ਲੱਗਦਾ ਜੇ ਅੱਜ ਹੁੰਦੇ ਬਾਜੀ ਤੇ ਨਾਲ ਖੜਦੇ ਜਾਂ ਫਿਰ ਇਦਾਂ ਦਾ ਟਾਈਮ ਹੀ ਨਾ ਆਉਂਦਾ ਕਿਦਾ ਮੈਂ ਕੱਲੀ ਸਟਰਗਲ ਕਰ ਰਹੀ ਆਂ ਕਦੀ ਸੈੱਟ ਕਰਵਾ ਰਹੀ ਆਂ ਹੱਲੇ ਵੀ ਮੇਰਾ ਕਾਫੀ ਮੈਥੇ ਪੈਂਡਿੰਗ ਹੈ ਜਿਸ ਤਰ੍ਹਾਂ ਮੈਨੂੰ ਕੱਲੀ ਨੂੰ ਕੰਨਾਂ ਪਾ ਰਿਹਾ ਲੈ ਕੇ ਆਣਾ ਪੈ ਰਿਹਾ ਜਾਣਾ ਪੈ ਰਿਹਾ ਤੇ ਐਸੀ ਥੱਲੇ ਬੈ ਕੇ ਕੰਮ ਕਰਨਾ ਤੇ ਕਿਤੇ ਹੁਣ ਇੰਨੀ ਤੱਤੀ ਗਰਮੀ ਦੇ ਵਿੱਚ ਜਿਹੜਾ ਇੱਥੇ ਖੜ ਕੇ ਕੰਮ ਕਰਨਾ ਦੇਖੋ ਸਕਸੈਸ ਪਾਣ ਲਈ ਤਾਂ ਕੁਛ ਨਾ ਕੁਛ ਤਗਵਾਉਣਾ ਹੀ ਪੈਣਾ ਕੱਲੇ ਆਪ ਹੀ ਕਰਦੇ ਹੋ ਕਿ ਕੋਈ ਨਾਲ ਵੀ ਨਹੀਂ ਆਪ ਹੀ ਕਰਦੀ ਆਪ ਹੀ ਕਰਦੇ ਤੇ ਇੱਥੇ ਕਿੱਦਾਂ ਆਨੇਓ ਸਮਾਨ ਕਿੱਦਾਂ ਲੈ ਕੇ ਆਨੇ ਮੈਂ ਕੈਬ ਚ ਵੀ ਲੈ ਆਨੀਆ ਜਾਂ ਇਹ ਰਿਕਸ਼ਾ ਚ ਲੈ ਆਨੀਆ ਮੈਰੀ ਕੋ ਡੇਜ਼ ਵਾਈਜ਼ ਹੁੰਦਾ ਆਜਮਾ ਚਾਵਲ ਕੜੀ ਚਾਵਲ ਪੋਹਾ ਵੈਜ ਬਿਰਿਆਨੀ ਦਾਲ ਚਾਵਲ ਸਾਂਬਰ ਇਡਲੀ ਚਨੇ ਚਾਵਲ ਸਾਰਾ ਕੁਝ ਹੁੰਦਾ ਹੈ ਦ ਸਿਟੀ ਹੈੱਡਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਨਿਹਮ ਮਲਿਕ ਸਵਾਗਤ ਕਰਦੀ ਆ ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਜਿਹੜੇ ਇੱਕ ਕਚੈਰੀ ਦੇ ਬਾਹਰ ਖੜੇ ਆ ਜਿੱਥੇ ਕਿ ਇੱਕ ਲੇਡੀ ਐ ਤੁਸੀਂ ਦੇਖ ਸਕਦੇ ਇੱਕ ਰੋਡ ਦੇ ਕਿਨਾਰੇ ਜਿਹੜਾ ਫੂਡ ਸਟਾਲ ਲਾ ਕੇ ਖੜੇ ਨੇ ਆਪਣਾ ਗੁਜ਼ਾਰਾ ਕਰ ਰਹੇ ਨੇ ਪਹਿਲਾਂ ਜਿਹੜੇ ਜੌਬ ਕਰਦੇ ਸੀ ਤੇ ਅੱਜ ਜਿਹੜਾ ਐ ਇੰਨੀ ਤਾਤੀ ਗਰਮੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫੂਡ ਦਾ ਜਿਹੜਾ ਸਟਾਲ ਚਲਾ ਰਿਹਾ ਨਾਮ ਉਹਨਾਂ ਦਾ ਪੂਜਾ ਹੈ ਤੁਸੀਂ ਦੇਖ ਸਕਦੇ ਹੋ ਤੇ ਆਪਾਂ ਗੱਲ ਕਰਦੇ ਸੱਜਣ ਕਲਮਾ ਸਸਿਕਲ ਜੀ ਮੈਮ ਕੀ ਹਾਲ ਚਾਲ ਹੈ ਵਧੀਆ ਵਧੀਆ ਪਹਿਲਾਂ ਤਾਂ ਇਹ ਦੱਸੋ ਕਿ ਜੌਬ ਕਰਦੇ ਸੀਗੇ ਤੇ ਕਿੱਦਾਂ ਹਾਲਾਤ ਕਿਵੇਂ ਬਣੇ ਕਿ ਤੁਸੀਂ ਇੱਕ ਫਰੋਡ ਦੇ ਕਿਨਾਰੇ ਜਿਹੜਾ ਫੂਡ ਸਟਾਲ ਚਲਾ ਰਹੇ ਮੈਂ ਕਾਫੀ ਟਾਈਮ ਤੋਂ ਸੋਚਿਆ ਸੀ ਕਿ ਮੈਂ ਆਪਣਾ ਹੀ ਫੂਡ ਦਾ ਕਰਨਾ ਹੈ ਕਿਉਂਕਿ ਮੈਨੂੰ ਸ਼ੌਂਕ ਵੀ ਹੈ ਬਹੁਤ ਬਣਾਉਣ ਦਾ ਜੀ 17-18 ਸਾਲ ਮੈਂ ਜੌਬ ਕੀਤੀ ਹੈ ਤੇ ਬਸ ਫਿਰ ਮਾਈਂਡ ਸੈਟ ਹੋ ਗਿਆ ਕਿ ਕੋਦਮ ਲਾਈਨ ਚੇਂਜ ਕਰ ਲਾਂ ਬਸ ਹੋ ਗਿਆ ਤੇ ਪਹਿਲਾਂ ਕੀ ਕੰਮ ਕਰਦੇ ਸੀ ਮੈਂ ਜੁਐਲਰੀ ਸ਼ਾਪ ਤੇ 골ਡਨ ਡਾਇਮੰਡ ਜੁਐਲਰੀ ਅੱਛਾ ਕਿ ਓੱਖਾ ਨਹੀਂ ਲੱਗਿਆ ਕਿ ਤੇ ਏਸੀ ਥੱਲੇ ਬੈ ਕੇ ਕੰਮ ਕਰਨਾ ਤੇ ਕਿਤੇ ਹੁਣ ਇੰਨੀ ਤਾਤੀ ਗਰਮੀ ਦੇ ਵਿੱਚ ਜਿਹੜਾ ਇੱਥੇ ਖੜ ਕੇ ਕੰਮ ਕਰਨਾ ਦੇਖੋ ਸਕਸੈਸ ਪਾਣ ਲਈ ਤਾਂ ਕੁਛ ਨਾ ਕੁਛ ਤਗਵਾਉਣਾ ਹੀ ਪੈਣਾ ਕੁਛ ਨਾ ਕੁਛ ਇਸ ਕਰਕੇ ਮੈਂ ਕਾਫੀ ਟਾਈਮ ਤੋਂ ਸੋਚਿਆ ਹੋਇਆ ਸੀਗਾ 4-5 ਸਾਲ ਤੋਂ ਕਿ ਮੈਂ ਆਪਣਾ ਕਰਨਾ ਹੈ ਕਰਨਾ ਹੈ ਕਿ ਬਹੁਤ ਹੋ ਗਈ ਜੌਬ ਹੁਣ ਇਸ ਕਰਕੇ ਫਿਰ ਮੈਂ ਹਿੰਮਤ ਮਾਰ ਹੀ ਲਈ ਕਿਆ ਬਾਤ ਹੈ ਅੱਛਾ ਰੋਡ ਦੇ ਕਿਨਾਰੇ ਖੜੇ ਹਾਂ ਕਦੇ ਕਿਤਾ ਕੁਛ ਇਦਾਂ ਤਾਂ ਹੋਇਆ ਕੋਈ ਗਲਤ ਕਮੈਂਟ ਵੱਜਾ ਹੋਵੇ ਕਿਸੇ ਨੇ ਕੋਈ ਗਲਤ ਨਹੀਂ ਨਹੀਂ ਕਸਮਸ ਨੇ ਐਪਰੀਸ਼ੀਏਟ ਕੀਤਾ ਮੇਰਾ ਖਾਣਾ ਬਹੁਤ ਪਸੰਦ ਕਰ ਰਿਹਾ ਹੈ ਬਾਕੀ ਜਿੱਦਾਂ ਜਿੱਦਾਂ ਕਿ ਕਸਮਰ ਨੂੰ ਪਤਾ ਲੱਗੇਗਾ ਉਹਨਾਂ ਨੂੰ ਉਹ ਆਪਣੇ ਆਪ ਹੀ ਮੇਰਾ ਟਾਈਮ ਲੱਗੇਗਾ ਥੋੜਾ ਬਟ ਹੋ ਜਾਏਗਾ ਐਪਰੀਸ਼ੀਏਟ ਕੀਤਾ ਮੇਰਾ ਖਾਣਾ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬੇਟੀ ਹੈ ਬੇਟਾ ਹੈ ਤੁਸੀਂ ਹਜ਼ੰਡ ਹਸਬੰਡ ਨਹੀਂ ਹੈ ਕਿੰਨਾ ਟਾਈਮ ਹੋ ਗਿਆ ਨੂੰ 3-4 ਸਾਲ ਹੋ ਗਏ 3-3 ਸਾਲ ਹੋ ਗਏ ਲੱਗਦਾ ਜੇ ਅੱਜ ਹੁੰਦੇ ਭਾਜੀ ਤੇ ਨਾਲ ਖੜਦੇ ਜਾਂ ਫਿਰ ਇਦਾਂ ਦਾ ਟਾਈਮ ਹੀ ਨਾ ਆਂਦਾ ਹਾਂਜੀ ਹੋ ਸਕਦਾ ਕਿ ਮਤਲਬ ਉਹਨਾਂ ਨੇ ਸੈਟਅਪ ਵਗੈਰਾ ਤਾਂ ਕਰਵਾ ਹੀ ਦੇਣਾ ਸੀ ਜਿੱਦਾਂ ਮੈਂ ਕੱਲੀ ਸਟਰਗਲ ਕਰ ਰਹੀ ਆਂ ਕਦੀ ਸੈਟ ਕਰਵਾ ਰਹੀ ਆਂ ਹੱਲੇ ਵੀ ਮੇਰਾ ਕਾਫੀ ਮੈਥੇ ਪੈਂਡਿੰਗ ਹੈ ਜਿਸ ਤਰ੍ਹਾਂ ਮੈਨੂੰ ਕੱਲੀ ਨੂੰ ਕਰਨਾ ਪਾਰ ਰਿਹਾ ਲੈ ਕੇ ਆਣਾ ਪੈ ਰਿਹਾ ਜਾਣਾ ਪੈ ਰਿਹਾ ਉਹ ਥੋੜਾ ਹੈ ਮੈਨੂੰ ਥੋੜਾ ਔਖਾ ਲੱਗ ਰਿਹਾ ਪਰ ਕਮੀ ਮਹਿਸੂਸ ਹੁੰਦੀ ਹੈ ਹਾਂਜੀ ਉਹ ਤਾਂ ਹੈ ਹੀ ਇਹਜ ਹੁੰਦਾ ਹੈ ਕਿ ਹਾਂ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਭਾਵੇਂ ਲੇਡੀਜ਼ ਹੋਵੇ ਭਾਵੇਂ ਜੈਂਸੋ ਹੋਵੇ ਲੇਕਿਨ ਜਦੋਂ ਵਿਆਹ ਜਾਏ ਵਿਆਹ ਹੋ ਜਾਂਦਾ ਹੈ ਨਾ ਇੱਕ ਦੂਜੇ ਦਾ ਹਮਸਫਰ ਜਿਹੜਾ ਹੈ ਹਮੇਸ਼ਾ ਪੂਲੀ ਸਪੋਰਟ ਕਰਦਾ ਹਰ ਚੀਜ਼ ਦੇ ਵਿੱਚ ਲੱਗਦਾ ਹੈ ਕਿ ਅੱਜ ਭਾਜੀ ਹੁੰਦੇ ਤੇ ਤੁਹਾਡਾ ਪੂਰਾ ਦਾ ਪੂਰਾ ਸਾਥ ਦੇਣਾ ਸੀਗਾ ਤੇ ਪੂਰਾ ਨਾਲ ਖੜਨਾ ਸੀਗਾ ਤੁਹਾਡੇ ਤੋਂ ਡਬਲ ਉਹਨਾਂ ਨੇ ਸਟਰਗਲ ਕਰਨਾ ਸੀ ਕੀ ਪਤਾ ਤੁਹਾਨੂੰ ਕਹਿੰਦੇ ਤੁਸੀਂ ਘਰ ਬੈਜੋ ਮੈਂ ਆਪ ਕਰ ਲੈਣਾ ਹਾਂਜੀ ਇਹ ਵੀ ਹੋ ਸਕਦਾ ਹੈ ਕਿ ਜੇ ਉਹ ਹੁੰਦੇ ਤਾਂ ਫਿਰ ਚੈਲਮੈਨ ਨਾ ਕਰਨਾ ਪੈਂਦਾ ਹੂੰ ਇਹ ਅਸੀਂ ਦੋਨੋਂ ਕਰ ਲੈਂਦੇ ਬਿਲਕੁਲ ਤੇ ਪਰਿਵਾਰ ਦੇ ਵਿੱਚ ਹੁਣ ਖਰਚਾ ਕਿੱਦਾਂ ਚੱਲਦਾ ਹੈ ਇਹਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ ਹਾਲੇ ਸਟਾਰਟਿੰਗ ਹੈ ਦੇਖੋ ਥੋੜੀ ਮੁਸ਼ਕਿਲ ਆ ਰਹੀ ਹੈ ਜੋ ਚੱਲ ਪੇਗਾ ਥੋੜਾ ਹੋ ਜਾਏਗਾ ਤੇ ਕੁੜੀ ਮੁੰਡਾ ਕੀ ਕੰਮ ਕੋਈ ਜੌਬ ਵਗੈਰਾ ਕਰਦੇ ਨੇ ਬੇਟੀ ਪੜਦੀ ਹੈ ਹਾਂ ਅ ਬੇਟਾ ਜੌਬ ਕਰਦਾ ਹੈ ਅੱਛਾ ਗੁਜ਼ਾਰਾ ਹੋ ਜਾਂਦਾ ਹੈ ਹਾਂਜੀ ਘਰ ਆਪਣਾ ਹੀ ਹੈ ਨਹੀਂ ਰੈਂਟ ਤੇ ਆ ਰੈਂਟ ਤੇ ਅੱਛਾ ਇੰਨਾ ਔਖਾ ਟਾਈਮ ਦੇਖਣਾ ਪੈ ਰਿਹਾ ਇੰਨੀ ਜ਼ਿਆਦਾ ਸਟਰਗਲ ਕਰਨਾ ਪੈ ਰ ਲੱਗ ਰਿਹਾ ਹੈ ਕਿ ਇਹ ਚੀਜ਼ ਜਿਹੜੀ ਹੈ ਜਲਦੀ ਤੋਂ ਜਲਦੀ ਖਤਮ ਹੋ ਗਏ ਕੋਈ ਨਵੀਂ ਚੀਜ਼ ਸ਼ੁਰੂ ਹੋਵੇ ਆ ਦੇਖੋ ਲਾਈਫ ਹੈ ਲਾਈਫ ਵਿੱਚ ਅਪ ਡਾਊਨ ਮੈਂ ਬਹੁਤ ਦੇਖੇ ਹੈ ਔਰ ਮੈਨੂੰ ਲੱਗਦਾ ਹੈ ਕਿ ਮਤਲਬ ਜਿੱਦਾਂ ਜਿੱਦਾਂ ਤੁਸੀਂ ਸਟਰਗਲ ਕਰ ਰਹੇ ਹੋ ਉਦੋਂ ਉਦੋਂ ਸਕਸੈਸ ਨੇੜੇ ਆ ਰਹੀ ਹੈ ਬਿਲਕੁਲ ਤਾਂ ਕਿਸ ਮੁਕਾਮ ਤੱਕ ਲੈ ਕੇ ਜਾਂਦੀ ਜਿਹੜੀ ਇਹ ਕੋਸ਼ਿਸ਼ ਆ ਆਪਣੇ ਇੱਕ ਛੋਟੇ ਜਿਹੇ ਰੈਸਟੋਰੈਂਟ ਨੂੰ ਇੱਕ ਛੋਟੇ ਜਿਹੇ ਆ ਦੇਖੋ ਇਤਾਂ ਕਸਟਮਰਸ ਦੇ ਤੁਹਾਡਾ ਪਿਆਰ ਹੈ ਕਸਟਮਰਸ ਦਾ ਜਿੱਥੇ ਤੱਕ ਵੀ ਬਾਕੀ ਉਸ ਮਾਲਕ ਤੇ ਛੱਡਿਆ ਕੀ ਕੀ ਹੁੰਦਾ ਹੈ ਤੁਹਾਡੇ ਕੋਲ ਮੇਰੇ ਕੋ ਡੇਜ਼ ਵਾਈਜ਼ ਹੁੰਦਾ ਹੈ ਅੱਜ ਮਚਾਵਲ ਕੜੀ ਚਾਵਲ ਪੋਹਾ ਵੈਜ ਬਿਰਿਆਨੀ ਦਾਲ ਚਾਵਲ ਸਾਂਬਰ ਇਡਲੀ ਚਨੇ ਚਾਵਲ ਸਾਰਾ ਕੁਝ ਹੁੰਦਾ ਸਾਰਾ ਕੁਝ ਹੁੰਦਾ ਹੈ ਇੱਕ ਕਿੰਨੇ ਵਜੇ ਸਵੇਰੇ ਉੱਠਦੇ ਆ ਚੀਜ਼ਾਂ ਤਿਆਰ ਕਰਨ ਆ ਮੈਂ 5 5:30 ਉੱਠ ਜਾਂਦੀ ਆ ਉਸ ਤੋਂ ਬਾਅਦ ਮੈਂ ਸਾਰਾ ਫਰੈਸ਼ ਖਾਣਾ ਤਿਆਰ ਕਰਦੀ ਆ ਔਰ ਤੁਸੀਂ ਵੀ ਟਰਾਈ ਕਰੋਗੇ ਕਿ ਤੁਹਾਨੂੰ ਵੀ ਬਹੁਤ ਅੱਛਾ ਲੱਗੇਗਾ ਬਹੁਤ ਤਸੰਦ ਆਏਗਾ ਜੀ ਤੇ ਮੇਰਾ ਤਕਰੀਬਨ 11:30 ਵਜੇ ਤੱਕ ਰੈਡੀ ਹੋ ਜਾਂਦਾ ਫਿਰ ਮੈਂ ਆ ਜੰਨੀ ਅੱਛਾ ਮਤਲਬ ਸਾਰਾ ਕੁਝ ਰੈਡੀ ਕਰਕੇ ਪੂਰਾ ਇਕੱਲੇ ਆਪ ਹੀ ਕਰਦੇ ਹੋ ਕਿ ਕੋਈ ਨਾਲ ਵੀ ਨਹੀਂ ਆਪ ਹੀ ਕਰਦੀ ਹੈ ਆਪ ਹੀ ਕਰਦੇ ਤਾਂ ਇੱਥੇ ਕਿੱਦਾਂ ਆਨੇ ਹੋ ਸਮਾਨ ਕਿੱਦਾਂ ਲੈ ਕੇ ਆਨੇ ਆ ਮੈਂ ਕੈਰਟ ਚ ਵੀ ਲੈ ਆਨੀਆ ਯਾ ਇਹ ਰਿਕਸ਼ਾ ਚ ਲੈ ਆਨੀਆ ਉਹ ਕਹਿੰਦਾ ਉਹ ਸਮਾਨ ਲੈ ਕੇ ਜਾਣਾ ਕਈ ਵਾਰੀ ਇਦਾਂ ਦਾ ਹੋਵੇ ਕਿ ਸਮਾਨ ਡਿੱਗ ਨਾ ਜਾਵੇ ਜਾਂ ਫਿਰ ਕੁਝ ਇੱਧਰ ਉੱਧਰ ਨਾ ਹੋ ਜਾਵੇ ਹਾਂਜੀ ਉਹ ਤਾਂ ਹੈ ਥੋੜਾ ਲੱਗਦਾ ਹਲੇ ਲੱਗਦਾ ਹੈ ਹਾਂਜੀ ਅੱਛਾ ਜਾਣਿਓ ਕਿ ਇੱਥੇ ਤੁਹਾਡਾ ਕੰਮ ਜਿਹੜਾ ਪੱਕਾ ਹੋ ਜਾਵੇ ਤੇ ਤੁਸੀਂ ਹੋਰ ਮਤਲਬ ਅੱਗੇ ਤੋਂ ਅੱਗੇ ਵਧੋ ਹਾਂਜੀ ਉਹ ਤਾਂ ਹੈ ਹਰ ਕੋਈ ਚਾਹੇਗਾ ਕਿ ਉਹਨਾਂ ਦਾ ਕੰਮ ਵਧੇ ਉਹਨਾਂ ਦਾ ਮਤਲਬ ਸੈੱਟ ਹੋ ਜਾਏ ਬਾਕੀ ਉਸ ਮਾਲਕ ਦੀ ਮਰਜ਼ੀ ਹੈ ਐਜ਼ ਅ ਸਿੰਗਲ ਮਦਰ ਕੀ ਕੀ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਕਿਹੜੇ ਕਿਹੜੀ ਚੀਜ਼ਾਂ ਨੇ ਜੋ ਕਿ ਫੇਸ ਕਰਨੀਆਂ ਪਈਆਂ ਹਸ ਤੱਕ ਸਾਰਾ ਕੁਝ ਮੈਨੇਜ ਕਰਨਾ ਪੈਂਦਾ ਹੈ ਮਤਲਬ ਔਖਾ ਤਾਂ ਲੱਗਦਾ ਕੀ ਹੋਇਆ ਪਾ ਔਖ ਹੋ ਗਿਆ ਕੀ ਹੋਇਆ ਇਮੋਸ਼ਨਲ ਹੋ ਗਿਆ ਇਮੋਸ਼ਨਲ ਹੋ ਗਏ ਹੋ ਕੀ ਹੋਇਆ ਠੀਕ ਹੋ ਕਿ ਹੋਇਆ ਅੱਖਾਂ 'ਚ ਹੰਝੂ ਆ ਗਏ ਕਿਦੋਂ ਤੋਂ ਪੱਲੇ ਮੁਸ਼ਕਿਲ ਲੱਗਦਾ ਸੋ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ ਕਿਉਂਕਿ ਸਿੰਗਲ ਮਦਰ ਹੋ ਕੇ ਬਹੁਤ ਜ਼ਿਆਦਾ ਲਾਈਫ ਦੇ ਵਿੱਚ ਸਟਰਗਲ ਕਰ ਰਹੇ ਨੇ ਤੁਸੀਂ ਦੇਖ ਸਕਦੇ ਹੋ ਰੋਣ ਲੱਗ ਗਏ ਕਿਉਂਕਿ ਇੱਕ ਸਿੰਗਲ ਮਦਰ ਹੋ ਕੇ ਬੱਚਿਆਂ ਨੂੰ ਵੀ ਦੇਖਣਾ ਘਰ ਨੂੰ ਵੀ ਸਾਂਭਣਾ ਰੈਂਟ ਵੀ ਦੇਣਾ ਤੇ ਆਪਣਾ ਸਟਾਲ ਦੇ ਵਿੱਚ ਕੰਮ ਵੀ ਕਰਨਾ ਮਮਾ ਇੰਨਾ ਕੋ ਔਖਾ ਹੁੰਦਾ ਹੈ ਕਿ ਅੱਜ ਤੁਸੀਂ ਭਾਵੁਖ ਹੋ ਗਏ ਹੋ ਅੱਜ ਭਾਵੁਖ ਹੋਏ ਹੋ ਕਾਰਨ ਕੀ ਤੁਸੀਂ ਸਵਾਲ ਹੀ ਅੱਧਾ ਕਿੰਨਾ ਸਾਰਾ ਕੁਝ ਇਕੱਲਾ ਮੈਨੇਜ ਕਰਨਾ ਕਈ ਵਾਰੀ ਬੰਦਾ ਅਕਦਮ ਬਟ ਕੋਈ ਨਹੀਂ ਮਾਲਕ ਹੈ ਚਲੇ ਜ਼ਬਰਦਸਤ ਫਲ ਕਹਿੰਦੇ ਮਿਲਦਾ ਜਰੂਰ ਆ ਭਾਵੇਂ ਲੇਟ ਮਿਲਦਾ ਹੈ ਬਿਲਕੁਲ ਤੁਹਾਨੂੰ ਵੀ ਮਿਲੂ ਬਾਈ ਥੈਂਕ ਯੂ ਤੇ ਕੋਈ ਮੈਸੇਜ ਦੇਣਾ ਚਾ ਰਹੇ ਹੋ ਕਿ ਕਿ ਅੱਜ ਕੱਲ ਮੈਨੂੰ ਲੱਗਦਾ ਕਿ ਲੇਡੀਜ਼ ਜਿਹੜੀਆਂ ਨੇ ਘਰ ਕਿਤੇ ਵੀ ਕੁੜੀਆਂ ਨਾਲ ਨਾ ਕੰਪਰੋਮਾਈਜ਼ ਵਰਡ ਜਿਹੜਾ ਹੈ ਉਹ ਲਿਖਿਆ ਹੋਇਆ ਇਹ ਕੈਡ ਕੀਤਾ ਹੋਇਆ ਲੱਗ ਰਿਹਾ ਕਿ ਹਾਂ ਇਹ ਚੀਜ਼ ਜਿਹੜਾ ਹਟਾ ਦੇਣੀ ਚਾਹੀਦੀ ਹੈ ਕੁੜੀਆਂ ਦੇ ਨਾਮ ਤੋਂ ਅ ਦੇਖੋ ਜਿਹੜੇ ਸਟਰਗਲ ਕਰਨਾ ਜਾਣਦੇ ਮੈਨੇਜ ਕਰਨਾ ਜਾਣਦੇ ਹੈ ਉਹਨਾਂ ਲਈ ਵਰਡ ਨਹੀਂ ਹੈ ਕੰਪਰੋਮਾਈਜ਼ ਜਿਹੜਾ ਨੇ ਆਪ ਹੀ ਸਾਰਾ ਕੁਝ ਕਰਨਾ ਹੈ ਅਜੇ ਜੇਕਰ ਤੁਹਾਡੇ ਕੋਲ ਕਿਸੇ ਨੇ ਆਣਾ ਹੋਵੇ ਤੁਹਾਡਾ ਘਰ ਦਾ ਬਣਾਇਆ ਖਾਣਾ ਖਾਣਾ ਹੋਵੇ ਤੇ ਕਿਦੋਂ ਆਵੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦੋਗੇ ਫਰੋਜ਼ਗੰਦੀ ਮਾਰਕੀਟ ਕਚੈਰੀ ਦੀ ਬਿਲਕੁਲ ਨਾਲ ਹੀ ਹੈ ਜੀ ਘਰ ਦਾ ਖਾਣਾ ਘਰ ਦਾ ਖਾਣਾ ਸੋ ਤੁਸੀਂ ਵੀ ਜੇਕਰ ਘਰ ਦਾ ਬਣਿਆ ਖਾਣਾ ਜਿਹੜਾ ਹੈ ਖਾਣਾ ਚਾਹੁੰਦੇ ਹੋ ਤਾਂ ਟਾਈਮਿੰਗ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੰਨੇ ਆ ਮੈਮ ਟਾਈਮਿੰਗ ਕੀ ਹੈ 11:30 ਤੋਂ 4:00 11:30 ਤੋਂ 4:00 ਸਾਰਾ ਜਿੰਨਾ ਵੀ ਲੈ ਕੇ ਆਉਂਦੇ ਹੋ ਸਾਰਾ ਵਿਕ ਜਾਂਦਾ ਹੈ ਅ ਵਿਕ ਵੀ ਜਾਂਦਾ ਹੈ ਕਈ ਵਾਰੀ ਚੱਲੇ ਵੀ ਜਾਂਦਾ ਹੈ ਡਿਪੈਂਡ ਔਨ ਕਸਟਮਰਸ ਤੇ। ਕਿਆ ਬਾਤ ਹੈ। ਤੇ ਇੱਕ ਆਪਾਂ ਜੇ ਪਲੇਟ ਦੀ ਗੱਲ ਕਰੀਏ ਇੱਕ ਪਲੇਟ ਕਿੰਨੇ ਵੀ ਹੁੰਦੀ ਹੈ। ਸਿਰਫ 50 ਰੁਪੀਸ ਦੇ। ਸਿਰਫ 50 ਰੁਪੀਸ ਦੇ। ਸੋ ਜਿਹੜੀਆਂ ਗੱਲਾਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ ਕਹਿੰਦੇ ਨੇ ਇੱਕ ਪਾਸੇ ਲੇਡੀਜ਼ ਜਿਹੜੀ ਹੈ ਆਪਣੇ ਆਪ ਨੂੰ ਸੇਵ ਨਹੀਂ ਮੰਨਦੀ ਪਰ ਇੱਕ ਪਾਸੇ ਤੁਸੀਂ ਦੇਖ ਸਕਦੇ ਕਿ ਸਿੰਗਲ ਮਦਰ ਹੈ ਜੋ ਕਿ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨ ਲਈ ਇੱਕ ਰੋਡ ਦੇ ਕਿਨਾਰੇ ਜਿਹੜਾ ਹੈ ਫੂਡ ਦਾ ਸਟਾਲ ਲੱਗੇ ਬੈਠੇ ਨੇ ਆਪਣਾ ਜਿਹੜਾ ਓਕਾ ਸੋਕਾ ਟਾਈਮ ਕੱਢ ਰਹੇ ਨੇ ਤੇ ਇੱਕ ਵਾਰੀ ਉਮੀਦ ਵੀ ਕਰਦੇ ਨੇ ਕਿ ਮੇਰਾ ਵਧੀਆ ਤੋਂ ਵਧੀਆ ਟਾਈਮ ਵੀ ਜ਼ਰੂਰ ਆਊਗਾ ਕਿਉਂਕਿ ਮੈਂ ਸਟਰਗਲ ਜਿਹੜਾ ਕਰ ਰਹੀ ਆ ਤੇ ਜੇਕਰ ਤੁਸੀਂ ਇਹਨਾਂ ਦਾ ਘਰ ਦਾ ਬਣਿਆ ਖਾਣਾ ਜਿਹੜਾ ਖਾਣਾ ਚਾਹਦੇ ਹੋ ਤੇ ਲੁਧਿਆਣੇ ਦੇ ਵਿੱਚ ਫਰੋਜ਼ਗੰਦੀ ਮਾਰਗ ਕਚੇਰੀਆਂ ਦੀ ਬਿਲਕੁਲ ਬੈਕ ਸਾਈਡ ਦੇ ਵਿੱਚ ਆ ਕੇ ਇਹਨਾਂ ਦਾ ਘਰ ਦਾ ਬਣਿਆ ਖਾਣਾ ਜ਼ਰੂਰ ਜ਼ਰੂਰ ਟੇਸਟ ਕਰਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਦ ਸਿਟੀ ਐਟ ਲਾਈਨਸ ਮੈਂ ਨੇ ਹਾਂ ਮਲਿਕ ਕੈਮਰਾ ਪਰਸਨ ਵਿਪਨ ਬਸੀ ਨਾਲ